ਬੜੀ ਸਾਫ਼ ਤੇ ਸਿੱਧੀ ਜਿਹੀ ਬਾਤ ਹੈ, ਪੰਜਾਬ ਦੇ ਵਿੱਚ ਰਹਿਣ ਵਾਲੇ ਸਭ ਧਰਮਾਂ ਦੇ ਲੋਕ ਹਜੇ ਤੱਕ ਇਹ ਸਹਿਮਤੀ ਨਹੀਂ ਬਣਾ ਸਕੇ ਕਿ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਹੈ। ਹਜੇ ਤੱਕ ਮੈਨੂੰ ਲੱਗਦਾ ਵੀ ਅਸੀਂ ਭਾਈਚਾਰਕ ਤੌਰ ਤੇ ਇੱਕ ਦੂਜੇ ਨੂੰ ਉਹ ਇਨਵਾਈਟ ਹੀ ਨਹੀਂ ਕਰ ਸਕੇ ਉੱਦਾਂ। ਹੈਂ, ਅੱਜ ਮੈਨੂੰ ਨਹੀਂ ਲੱਗਦਾ ਕੋਈ ਹਜੇ ਕੋਈ ਆਵਾਜ਼ ਮਾਰ ਕੇ ਕਹਿੰਦਾ ਹੋਵੇ ਕਿਸੇ ਹਿੰਦੂ ਜੈਂਟਲਮੈਨ ਭੈਣ ਭਰਾ ਨੂੰ ਵੀ ਮੰਦਰ ਚੱਲੇ ਆ, ਚੱਲ ਆਪਾਂ ਵਾਪਸ ਆ ਕੇ ਗੁਰਦੁਆਰਾ ਸਾਹਿਬ ਚੱਲਾਂਗੇ, ਉੱਥੇ ਬ੍ਰਾਹਮਣਾਂ ਦੀ ਬਾਣੀ ਪੜ੍ਹਾਂਗੇ, ਕਿਉਂਕਿ ਉਹ ਤੁਹਾਡੇ ਪੁਰਖਿਆਂ ਦੀ ਬਾਣੀ ਆ ਤੁਹਾਡੇ। ਕੋਈ ਆਵਾਜ਼ ਮਾਰੇ ਕਿਸੇ ਮੁਸਲਮਾਨ ਨੂੰ ਜਾਂਦੇ ਨੂੰ, ਆ ਜੀਂ ਨਮਾਜ਼ ਅਦਾ ਕਰਕੇ ਸ਼ਾਮ ਨੂੰ ਬਹਿ ਕੇ ਬਾਬੇ ਸ਼ੇਖ ਫਰੀਦ ਦੀ ਬਾਣੀ ਪੜ੍ਹਾਂਗੇ ਇਕੱਠੇ, ਤੁਹਾਡੇ ਪੁਰਖਿਆਂ ਦੀ ਹੈ। ਇਹ ਕੋਈ ਡਰਾਮਾ ਥੋੜ੍ਹਾ ਹੀ ਹੈ ਜੀ, ਸਿੱਧੀ ਸਾਫ਼ ਪ੍ਰਮਾਣਿਤ ਗੱਲ ਹੈ ਕਿ ਸਭ ਇੱਕ ਹੈ। ਹੁਣ ਜੇ ਮੈਂ ਸਿੱਖ ਹਾਂ, ਮੈਂ ਮੰਦਰ ਜਾ ਵੜਾਂ ਤੇ ਮੇਰਾ ਜੀ ਕਰੇ ਗਾਉਣ ਨੂੰ, ਮੈਂ ਗਾਊਂਗਾ।